ਹੋਈਆਂ ਨੇ ਸਨੈਚਿੰਗ ਦੀਆਂ, ਲੁੱਟਾਂ ਖੋਹਾਂ ਦੀਆਂ, ਉਸ ਦੇ ਸੰਬੰਧ ਦੇ ਵਿੱਚ ਜਿਹੜੀ ਸਾਡੀ ਪੁਲਿਸ ਸਟੇਸ਼ਨ ਸਾਹਨੇਵਾਲ ਦੀ ਟੀਮ ਗਠਿਤ ਕੀਤੀ ਗਈ ਸੀ, ਜਿਨ੍ਹਾਂ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਇਹ ਸਾਰੀਆਂ ਵਾਰਦਾਤਾਂ ਨੂੰ ਟ੍ਰੇਸ ਕਰਦੇ ਹੋਏ ਦੋ ਸਨੈਚਰ ਨੂੰ ਸਾਹਨੇਵਾਲ ਪੁਲਿਸ ਨੇ ਅਰੈਸਟ ਕੀਤਾ ਹੈ, ਜਿਨ੍ਹਾਂ ਦਾ ਨਾਮ ਹੈ ਸਨੀ ਕੁਮਾਰ ਪੁੱਤਰ ਪੱਪੂ ਸਿੰਘ ਅਤੇ ਅਭਿਸ਼ੇਕ ਕੁਮਾਰ ਪੁੱਤਰ ਨਿਰਪਾਲ ਸਿੰਘ, ਵਾਸੀ ਨਿਊ ਮਹਾਦੇਵ ਨਗਰ, ਕੰਗਣਵਾਲ, ਲੁਧਿਆਣਾ। ਇਹ ਕੰਗਣਵਾਲ, ਸਾਹਨੇਵਾਲ, ਗਿਆਸਪੁਰਾ ਤੇ ਜਸਪਾਲ ਬਾਂਗਰ ਦੇ ਏਰੀਏ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਸੀਗੇ। ਕੋਈ ਵੀ ਪ੍ਰਵਾਸੀ, ਚਾਹੇ ਪੰਜਾਬੀ, ਕੋਈ ਵੀ ਸੀਗਾ ਜਿਹੜਾ ਕੋਈ ਇਕੱਲਾ ਜਾਂਦਾ ਸੀ, ਰਾਹ ਵਿੱਚ ਹੁੰਦਾ ਸੀਗਾ, ਉਹਨਾਂ ਤੋਂ ਹਨੇਰੇ ਦੇ ਵਿੱਚ ਦਾਤ ਦਿਖਾ ਕੇ ਜਾਂ ਵਾਰ ਕਰਕੇ ਉਹਨਾਂ ਦੇ ਉੱਤੇ ਇਕੱਲੇ ਤੇ ਅਟੈਕ ਕਰਕੇ ਉਹਨਾਂ ਤੋਂ ਪੈਸੇ, ਨਗਦੀ, ਮੋਬਾਈਲ ਅਤੇ ਮੋਟਰਸਾਈਕਲ ਉਹਨਾਂ ਤੋਂ ਖੋਹ ਕੇ ਭੱਜ ਜਾਂਦੇ ਸੀ। ਸੋ ਮਿਤੀ 20/9/2025 ਨੂੰ ਇਹ ਮੁਕੱਦਮਾ ਨੰਬਰ 263 ਇਹਨਾਂ ਦੇ ਉੱਤੇ ਦਰਜ ਕੀਤਾ ਗਿਆ। ਇਹਨਾਂ ਦੋਨਾਂ ਦੀ ਅਰੈਸਟ ਕੀਤੀ ਜਾ ਚੁੱਕੀ ਹੈ ਅੰਡਰ ਸੈਕਸ਼ਨ 279 B2 ਦੇ ਵਿੱਚ। BNS ਦੀ ਧਾਰਾਵਾਂ ਹੈਗੀਆਂ 304(2), 308(5), 317(2) ਤੇ 3/5 BNS। Sahnewal ਵਿਖੇ ਮੁਕੱਦਮਾ ਦਰਜ ਕਰਕੇ ਇਹਨੂੰ ਅਰੈਸਟ ਕੀਤਾ ਜਾ ਚੁੱਕਿਆ ਹੈ। ਕੁੱਲ ਰਿਕਵਰੀ ਜਿਹੜੀ ਇਹਨਾਂ ਤੋਂ ਹੋਈ ਹੈ, ਉਹ ਹੈਗੀ ਹੈ ਸੱਤ ਮੋਟਰਸਾਈਕਲ ਵੱਖ-ਵੱਖ ਮਾਰਕੇ ਦੇ, 10 ਮੋਬਾਈਲ ਫੋਨ ਤੇ ਇੱਕ ਲੋਹੇ ਦੀ ਦਾਤਰ। ਇਹ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲ ਪਤਾ ਲੱਗੀ ਹੈ ਵੀ ਇਹਨਾਂ ਦੇ ਲੁੱਟਾਂ ਖੋਹਾਂ ਕਰਨ ਦਾ ਕਾਰਨ ਮੇਨ ਇਹ ਸੀਗਾ ਵੀ ਇਹ ਡਰੱਗ ਐਡਿਕਟ ਸੀਗੇ। ਨਸ਼ੇ ਦੇ ਸੇਵਨ ਕਰਕੇ ਇਹਨਾਂ ਨੂੰ ਪੈਸੇ ਦੀ ਜਦੋਂ ਲੋੜ ਪੈਂਦੀ ਸੀਗੀ ਤੇ ਇਹ ਲੁੱਟਾਂ ਖੋਹਾਂ ਦੀ ਵਾਰਦਾਤਾਂ ਕਰਦੇ ਸੀਗੇ। ਹਾਲਾਂਕਿ ਇਹਨਾਂ ਦੇ ਉੱਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈਗਾ, ਇਹ ਨਵੇਂ ਸੀਗੇ, ਉਮਰ ਵੀ ਇਹਨਾਂ ਦੀ ਘੱਟ ਸੀਗੀ, ਪਰ ਫਿਰ ਵੀ ਇਹਨਾਂ ਨੂੰ ਹੁਣ ਫੜ ਕੇ ਇਹਨਾਂ ਦੇ ਉੱਤੇ FIR register ਕੀਤੀ ਜਾ ਚੁੱਕੀ ਹੈ ਤਾਂ ਕਿ ਇਹ ਹੋਰ ਵਾਰਦਾਤਾਂ ਨਾ ਕਰਨ ਤੇ ਨਾਲ ਹੀ ਨਾਲ ਇਹਨਾਂ ਨੂੰ ਡੀ ਐਡਿਕਸ਼ਨ ਦੇ ਵਿੱਚ, ਜਦੋਂ ਇਹਨਾਂ ਦੀ ਬੇਲ ਹੋ ਜਾਂਦੀ ਹੈ, ਬੇਲ ਆਊਟ ਹੋ ਜਾਂਦੀ ਹੈ, ਤਾਂ ਫਿਰ ਇਹਨਾਂ ਨੂੰ ਡੀ ਐਡਿਕਸ਼ਨ ਦੇ ਵਿੱਚ ਐਡਮਿਟ ਕਰਕੇ ਇਹਨਾਂ ਦਾ ਇਲਾਜ ਵੀ ਕਰਵਾਇਆ ਜਾਵੇ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਸੀ?
ਇਹ ਰਹਿਣ ਵਾਲੇ ਹੈਗੇ ਨੇ ਜੀ ਵਾਸੀ ਮਹਾਦੇਵ ਨਗਰ, ਕੰਗਣਵਾਲ, ਲੁਧਿਆਣਾ।
ਸਰ, ਕਿੰਨੀਆਂ ਕੁ ਵਾਰਦਾਤਾਂ ਇਹਨਾਂ ਦੀ ਸਾਹਮਣੇ ਆਈਆਂ ਜਿਹੜੀਆਂ?
ਇਹ ਟੋਟਲ ਜੀ ਇਹਨਾਂ ਦੀਆਂ 12 ਵਾਰਦਾਤਾਂ ਸਾਹਮਣੇ ਆਈਆਂ ਨੇ ਜਿਹੜੀਆਂ ਇਹਨਾਂ ਨੇ ਪਹਿਲਾਂ ਕੀਤੀਆਂ ਹੋਈਆਂ।
ਸਰ, ਇਹਨਾਂ ਦੇ ਕੋਈ ਹੋਰ ਵੀ ਹੈ ਗਰੋਹ ਦੇ ਜਿਹੜੇ ਕਿ ਦੋ ਜਣੇ ਸੀ?
ਇਹਨਾਂ ਦੇ ਨਾਲ ਇੱਕ ਹੋਰ ਬੰਦਾ ਇਨਵੋਲਵਡ ਹੈ ਜਿਹੜਾ ਕਿ ਹਜੇ ਭੱਜਿਆ ਹੋਇਆ ਹੈ, ਉਹ ਵੀ ਪੁਲਿਸ ਇਨਵੈਸਟੀਗੇਸ਼ਨ ਦੌਰਾਨ ਉਹਨੂੰ ਵੀ ਫੜ ਲਊਗੀ ਤੇ ਉਹ ਵੀ ਆਪ ਜੀ ਨਾਲ ਸਾਂਝਾ ਕੀਤਾ ਜਾਵੇਗਾ।
ਸਰ, ਇਹ ਨਸ਼ੇ ਦੀ ਪੂਰਤੀ ਵੀ ਕਰਦੇ ਸੀ ਇਹਦੇ ਨਾਲ?
ਨਸ਼ੇ ਦੀ ਪੂਰਤੀ ਨਹੀਂ ਕਰਦੇ।
ਸਰ, ਇਹ ਸਮਾਨ ਕਿੱਥੋਂ ਵੇਚਦੇ ਸੀ?
ਨਹੀਂ, ਵੇਚਦੇ ਨਹੀਂ ਸੀ, ਵੇਚਦੇ ਨਹੀਂ ਸੀ, ਇਹ ਖਾਂਦੇ ਸੀ। ਵੇਚਦੇ ਹੁੰਦੇ ਤਾਂ ਉਹਨਾਂ ਤੇ ਵੱਖਰਾ ਪਰਚਾ ਦਰਜ ਹੋ ਜਾਣਾ ਸੀਗਾ NDPS ਦਾ। ਇਹਨਾਂ ਤੇ ਪਹਿਲਾਂ
ਸਰ, ਜਿਹੜੇ ਆ
ਨਹੀਂ, ਹਜੇ ਤੱਕ ਇਹਨਾਂ ਨੇ ਜਿਹੜੀਆਂ 12 ਵਾਰਦਾਤਾਂ ਕੀਤੀਆਂ ਸੀ, ਉਹਦੇ 'ਚ ਸੱਤ ਮੋਟਰਸਾਈਕਲ, 10 ਮੋਬਾਈਲ ਫੋਨ ਤੇ ਕੈਸ਼ ਸੀਗੇ ਜਿਹੜੇ ਇਹਨਾਂ ਤੋਂ ਰਿਕਵਰ ਕੀਤੇ ਜਾ ਚੁੱਕੇ ਨੇ। ਇਹਨਾਂ ਨੇ ਵੇਚਿਆ ਨਹੀਂ ਸੀ ਅਜੇ ਕੁਛ। ਪਿਛਲੇ 1.5 ਤੋਂ 2 ਮਹੀਨੇ ਦੇ ਵਿੱਚ ਵਿੱਚ ਦੀਆਂ ਵਾਰਦਾਤਾਂ ਨੇ ਸਾਰੀਆਂ।
ਸਰ, ਲੱਗਦਾ ਅੱਗੇ ਵੀ।